ਮਾਂ ਪਿਆਰਾ ਨਾਮ ਦੱਸਦੀ ਆ ਆਪਣਾ, ਤੇ ਮਾਂ ਆਪਣਿਆਂ ਤੋਂ ਵਿਛੜ ਗਈ ਆ।
बेटा काय कमारी मारी
कोई बात नहीं, कोई बात नहीं, अरे कोई बात नहीं भाई, हम भी तुम्हारा बिटवा है, हम भी तुम्हारा बिटवा है, हम तुम्हारे को तेरे बिटवा के पास भेजेंगे।
हकीम
ढूंढते ढूंढते आए हैं तेरे को। वो सुकाई आया है और अनिल कुमार आया, पोता तुम्हारा अनिल कुमार। ये कौन आया है?
निके रहो, बने रहो,
तो कहीं आएंगे देख लियो।
निके रहो, बने रहो, बने रहो बच्चा। अरे बने रहो बच्चा रे। अरे अरे मेरा पुतवा
चुप रहो, आ गया, चलो चलो उठो, खड़े हो।
पुतवा
अरे मिल गया अपने छोड़िए, चलो।
पुतवा
हमने छोड़ के नहीं है तुम्हारे।
पुतवा भैया बच्चा राम दास बेटा।
हाँ चलो,
आँख कमजोर है अम्मा।
अरे मेरा बच्चा मिल गया बच्चा। अरे हमारे करे जाओ हमारा बिटिया चलिए नहीं कुछ है बेटा।
हाँ, आँख रोना, आँख कमजोर है, आँख कमजोर है।
रोना नहीं है माई, आप रोना नहीं है
हमारा करे जाओ ना मारे
मैया, रोइए मत, बैठिए, बैठो, गिर जाओगे, बैठो, गिर जाओगे। सुकाई बैठो इधर। सुकाई है तेरा ना? अरे माँ तेरे को बहुत याद करे। सुकाई सुकाई सुकाई, मेरा मंझला बेटा, मंझला बेटा।
कहाँ कहाँ नहीं गया साहब ढूंढने, पर्चा
कैसे गुम गया था जी? हाँ, पर्चा मैंने देख लिया जी।
पर्चा ये पर्चा छपवा है।
हाँ जी देखो, मैंने
पैसे
ये छपवाया था, हाँ,
ਪਰਚਾ ਦੇਖਾ।
बचा लिए
ਇਹਨਾਂ ਨੇ ਪਰਚਾ ਛਪਵਾਇਆ ਜੀ। ਦੇਖੋ, ਇਹ ਆਪਣੀ ਮਾਂ ਨੂੰ ਲੱਭਦੇ ਫਿਰਦੇ ਸੀਗੇ।
बेटा। हाँ बेटा, हाँ बच्चा,
9 ਅਕਤੂਬਰ ਦੀ ਗੁੰਮੀ ਹੋਈ ਆ ਮਾਤਾ, ਤੇ ਅੱਜ 15 ਅਕਤੂਬਰ ਹੋ ਗਈ ਆ, ਤੇ ਇਹ 6 ਦਿਨ ਹੋ ਗਏ ਮਾਤਾ ਨੂੰ।
हाँ बेटा, हाँ बेटा।
ਕੱਲ ਸਾਡੇ ਕੋਲੇ ਆਈ ਆ ਮਾਤਾ।
आज बच्चा का पैदा की ना पुतवा सबका।
चुप रहो।
अरे हमारा बच्चा, अरे हमारा
हाँ चुप रहो,
ਮਾਵਾਂ ਤਾਂ ਮਾਵਾਂ ਹੀ ਹੁੰਦੀਆਂ ਮਾਂ,
पुतवा।
चुप रहो।
ਦਾਦੀਆਂ ਦਾਦੀਆਂ ਹੀ ਹੁੰਦੀਆਂ ਨੇ। ਪੋਤੇ ਨੂੰ ਦਾਦੀ ਕਿਵੇਂ ਜੱਫੀਆਂ ਪਾ ਪਾ, ਮੂਲ ਨਾਲੋਂ ਵਿਆਜ ਪਿਆਰਾ ਵਾ ਭਾਈ। ਸੁਕਾਈ ਆਪਣੀ ਮਾਂ ਨੂੰ ਲੱਭਣ ਲਈ ਪੋਸਟਰ ਛਪਵਾ ਕੇ ਗਰੀਬ ਬੰਦਾ ਗਲੀਆਂ ਸੜਕਾਂ ਤੇ ਲਾਉਂਦਾ ਫਿਰਦਾ ਸੀ।
खटिया माई वह देवलिया ईटिया कई
ये माता जी पता कहाँ से मिले? इस तरफ जाओगे ना जगराओं की तरफ, सुधार है, बोपारामा गांव है, वहां से मिले मामा जी।
हाँ जी,
सुधार रायकोट की तरफ, ludhiana से बाहर।
हाँ जी, हाँ जी, बाहर।
इधर कैसे चले गए ये पता नहीं है, बस चले गए या कैसे चले गए।
हाँ
आप लोग मलकपुर में रहते थे? मलकपुर में
हाँ जी, हाँ जी, मलकपुर।
जी, मलकपुर जहाँ पे है जो नहर के पास, सौ सिटी के पास।
हाँ जी, साउथ सिटी। हाँ जी, हाँ जी।
ਦੇਖੋ, ਸਾਊਥ ਸਿਟੀ ਦੇ ਕੋਲੇ ਲੁਧਿਆਣੇ ਇਹ ਪਰਿਵਾਰ ਰਹਿੰਦਾ, ਮਾਲੀ ਦਾ ਕੰਮ ਕਰਦਾ ਸੀ ਤੇ ਮਾਂ ਪੰਜਾਬ ਆਈ ਸੀਗੀ ਜਗਰਾਉਂ ਆਪਣੇ ਆਪਣੇ ਦੇਸ਼ ਤੋਂ, ਯੂਪੀ ਸੇ।
हाँ जी, हाँ जी।
ਤੇ ਇਹਨੂੰ ਇੱਥੋਂ ਦੇ ਰਸਤੇ ਗਲੀਆਂ ਪਤਾ ਨਹੀਂ ਸੀ। ਘਰੋਂ ਕਮਰੇ ਚੋਂ, ਕੁਆਟਰ ਚੋਂ ਬਾਹਰ ਨਿਕਲੀ ਕਿਤੇ, ਪਤਾ ਨਹੀਂ ਕਿਵੇਂ ਭਟਕਦੀ ਭਟਕਾਉਂਦੀ ਬੋਪਾਰਾਮਾ ਪਿੰਡ ਚਲੇ ਗਈ ਤੇ ਉੱਥੇ ਮਨਦੀਪ ਹੁਣੀ, ਲਖਵੀਰ ਵੀਰੇ ਹੁਣੀ, ਜਿਹੜੇ ਕੱਲ ਸਾਡੇ ਕੋਲੇ ਛੱਡ ਕੇ ਗਏ ਮਾਤਾ ਨੂੰ, ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਸਵੱਲੀ ਨਿਗਾਹ ਦੇ ਨਾਲ ਇਸ ਮਾਂ ਵੱਲ ਧਿਆਨ ਦਿੱਤਾ, ਮਾਂ ਦੀ ਹਾਲਤ ਨੂੰ ਦੇਖਦਿਆਂ ਹੋਇਆਂ ਸਾਡੇ ਨਾਲ ਸੰਪਰਕ ਕੀਤਾ, ਇੱਥੇ ਲੈ ਕੇ ਆਏ। ਅਸੀਂ ਵੀਡੀਓ ਸ਼ੇਅਰ ਕੀਤੀ, ਤੁਹਾਨੂੰ ਬੇਨਤੀ ਕੀਤੀ ਸਾਰਿਆਂ ਨੂੰ ਵੀ ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ, ਤਾਂ ਜੋ ਮਾਤਾ ਦਾ ਬੱਚਿਆਂ ਦੇ ਬਾਰੇ ਲੱਗ ਸਕੇ ਪਤਾ, ਪਰਿਵਾਰ ਬਾਰੇ ਪਤਾ ਲੱਗ ਸਕੇ। ਤੇ ਅੱਜ ਇਹ ਪੋਸਟਰ ਲਾਉਂਦੇ ਫਿਰਦੇ ਸੀ ਕੰਧਾਂ ਤੇ, ਆ ਸਾਰੇ ਪੋਸਟਰ ਛਪਵਾਏ ਸੀ ਇਹਨਾਂ ਨੇ ਬਹੁਤ ਸਾਰੇ, ਤੇ ਪੋਸਟਰ ਛਪਾਉਂਦੇ ਸੀ ਵੀ ਸਾਡੀ ਮਾਂ ਗੁੰਮ ਗਈ ਆ। ਉੱਥੇ ਯੂਨੀਵਰਸਿਟੀ 8 ਨੰਬਰ ਗੇਟ ਤੇ, ਧੰਨਵਾਦ ਉਹਨਾਂ ਦਾ ਵੀ, ਵੀਰਾਂ ਦਾ, ਸਿਕਿਉਰਿਟੀ ਵਾਲਿਆਂ ਦਾ, ਉਹਨਾਂ ਨੇ ਇਹਨਾਂ ਨੂੰ ਅਵੇਅਰ ਕੀਤਾ ਵੀ ਤੁਸੀਂ ਇੱਕ ਵਾਰੀ ਮਨੁੱਖਤਾ ਦੀ ਸੇਵਾ ਤੇ ਜਾ ਕੇ ਆਓ, ਹੋ ਸਕਦਾ ਤੁਹਾਡੀ ਮਾਂ ਉੱਥੇ ਹੋਵੇ। ਤੇ ਇੱਥੇ ਪਤਾ ਕਰਨ ਆਏ ਸੀ ਤੇ ਮਾਂ ਤਾਂ ਸੱਚਮੁੱਚ ਹੀ ਇੱਥੇ ਸੀ। ਮਾਂ ਤਾਂ ਆਪਣੇ ਬੱਚਿਆਂ ਨੂੰ ਤਰਸਦੀ ਸੀ ਮਿਲਣ ਨੂੰ। ਅੱਜ ਇਹ ਦਾਦੀ ਪੋਤੇ ਦੀ ਤੇ ਇਹ ਮਾਂ ਤੇ ਪੁੱਤ ਦੀ ਜਿਹੜੀ ਮਿਲਣ ਦੀ ਤਸਵੀਰ ਤੁਸੀਂ ਦੇਖੀ ਆ, ਇਹ ਤੁਹਾਡੀਆਂ ਦੁਆਵਾਂ, ਅਰਦਾਸਾਂ ਤੇ ਅਸੀਸਾਂ, ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਸਦਕਾ। ਤੇ ਸਾਡੀ ਕਲਯੁਗੀਆਂ ਦੀ ਪਤਾ ਨਹੀਂ ਕਿਹੜੇ ਚੰਗੇ ਕਰਮਾਂ ਦੀ ਡਿਊਟੀ ਮਹਾਰਾਜ ਨੇ ਲਾਈ ਆ, ਜਿਹੜੇ ਵਿਛੜੇ ਹੋਏ ਮਾਂ ਪੁੱਤਾਂ ਨੂੰ ਮਿਲਾਉਣ ਦਾ ਹਿੱਸਾ ਸਾਡੀ ਜ਼ਿੰਦਗੀ ਦੇ ਵੱਲੋਂ ਮਹਾਰਾਜ ਸੱਚੇ ਪਾਤਸ਼ਾਹ ਨੇ ਪਵਾਇਆ। ਬਸ ਅਰਦਾਸ ਕਰਿਓ, ਆਉਣ ਵਾਲਾ ਜੀਵਨ ਵੀ ਇਸ ਮਾਂ ਦਾ ਆਪਣੇ ਪਰਿਵਾਰ 'ਚ, ਆਪਣੇ ਬੱਚਿਆਂ 'ਚ ਬਤੀਤ ਕਰੇ। ਇੱਦਾਂ ਮਾਵਾਂ ਨਾ ਕਦੇ ਵਿਛੜਨ ਕਿਸੇ ਤੋਂ, ਉਹ ਵੀ ਇਸ ਬੁੱਢੀ ਉਮਰ ਜਿੱਥੇ ਮਾਂ ਆਪਣੇ ਪੁੱਤ ਪੋਤਿਆਂ ਦੇ ਵਿੱਚ, ਦੋਹਤੇ ਦੋਹਤਿਆਂ ਦੇ ਵਿੱਚ ਰਹਿ ਕੇ ਸੁੱਖ ਮਾਣਨ ਦਾ ਸਮਾਂ ਉਹ ਸੜਕਾਂ ਤੇ ਨਾ ਬਤੀਤ ਹੋਵੇ ਕਿਸੇ ਮਾਂ ਦਾ। ਤਾਂ ਭਾਗਾਂ ਵਾਲੀ ਸੀ ਮਾਂ ਜਿਹੜਾ ਛੇਤੀ ਪਰਿਵਾਰ ਦਾ ਪਤਾ ਲੱਗ ਗਿਆ। ਸਾਡੇ ਕੋਲੇ ਕਈ ਇਸ ਤਰ੍ਹਾਂ ਦੀਆਂ ਮਾਵਾਂ ਬੈਠੀਆਂ ਅੰਦਰ ਜਿਨ੍ਹਾਂ ਦੀ ਸੋਝੀ ਬੋਝੀ ਵੀ ਖਤਮ ਹੋ ਗਈ ਆ, ਨਾ ਉਹ ਦੱਸ ਪਾ ਰਹੀਆਂ ਕੁਛ ਵੀ ਮੈਂ ਕੌਣ ਆ, ਕਿੱਥੋਂ ਆ, ਤੇ ਨਾ ਉਹਨਾਂ ਨੂੰ ਕੋਈ ਪਹਿਚਾਣ ਰਿਹਾ। ਅਰਦਾਸ ਕਰਿਓ ਉਹਨਾਂ ਮਾਵਾਂ ਵਾਸਤੇ ਵੀ ਜਿਹੜੀਆਂ ਮਾਵਾਂ ਆਪਣਿਆਂ ਤੋਂ ਵਿਛੜੀਆਂ ਬੈਠੀਆਂ, ਆਪਣਿਆਂ ਤੋਂ ਦੂਰ ਹੋਈਆਂ ਬੈਠੀਆਂ।
बेटा, बेटा, कौन जिला है?
ਹੈਲੋ, ਹਾਂਜੀ ਮਨਦੀਪ ਸਿੰਘ ਜੀ, ਕੀ ਹਾਲ ਨੇ
कौन दुनिया में भगवान
ਵੀਰੇ? ਮਾਤਾ ਲੱਭ ਗਿਆ ਪਰਿਵਾਰ, ਉਹਦਾ ਬੇਟਾ ਤੇ ਉਹਦਾ ਪੋਤਾ ਲੈਣ ਆਏ ਨੇ ਇੱਥੇ।
जाई आशीर्वाद मिलेंगे, आशीर्वाद कहीं मिलेंगे।
ਮਲਕਪੁਰ ਪਿੰਡ ਤੋਂ ਮਾਤਾ ਗੁੰਮੀ ਸੀ, ਆ ਬੀਰਮੀ ਕੋਲੇ ਨਹੀਂ ਮਲਕਪੁਰ ਪਿੰਡ? ਹਾਂ, ਇੱਥੇ ਰਹਿੰਦਾ ਇਹਦਾ ਪਰਿਵਾਰ, ਮਾਲੀ ਦਾ ਕੰਮ ਕਰਦੇ ਆ ਤੇ ਮੁੰਡਾ ਤੇ ਪੋਤਾ।
ਠੀਕ ਆ ਬਾਈ ਜੀ।
ਹਾਂ, ਤੁਹਾਡਾ ਸ਼ੁਕਰੀਆ ਬਾਈ, ਤੁਸੀਂ ਮਾਂ ਨੂੰ ਇੱਥੇ ਪਹੁੰਚਦਾ ਕੀਤਾ ਤੇ ਮਾਂ ਹੁਣ ਆਪਦੇ ਘਰੇ ਆਪਣੇ ਬੱਚਿਆਂ ਦੇ ਨਾਲ ਚੱਲੀ ਹੈ।
ਬਹੁਤ ਹਾਂਜੀ, ਬਹੁਤ ਠੀਕ ਆ, ਬਹੁਤ ਵਧੀਆ ਜੀ, ਬਹੁਤ ਵਧੀਆ ਹੋਇਆ ਜੀ। ਧੰਨਵਾਦ ਬਾਈ। ਧੰਨਵਾਦ ਬਹੁਤ ਬਹੁਤ ਬਾਈ।
ਧੰਨਵਾਦ ਬਾਈ ਤੁਹਾਡਾ, ਲਖਵਿੰਦਰ ਸਿੰਘ, ਧੰਨਵਾਦ ਤੁਹਾਡਾ।
ਠੀਕ ਆ ਬਾਈ, thank you ਜੀ।
ਠੀਕ ਹੈ ਬਾਈ, ਜਿਉਂਦੇ ਵਸਦੇ ਰਹੋ ਬਾਈ, ਜਿਉਂਦੇ।
ਓਕੇ, ਠੀਕ ਆ ਬਾਈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
बेटा,
ਤੇ ਇੱਦਾਂ ਕਈ ਵਾਰੀ ਆਪਾਂ ਛੋਟਾ ਜਿਹਾ ਕੋਈ ਉਪਰਾਲਾ ਕਰਦੇ ਹਾਂ, ਕਿਸੇ ਦਾ ਜੀਵਨ ਬਦਲ ਸਕਦੇ ਹਾਂ।
शुक्रिया बेटा, जो आशीर्वाद
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
फिर पता पता बता यही सीखी बेटा गुरु ये बच्चन
ए मैया, कौन आ गया है अब?
बेटा
बेटा आ गया लेने।
जाबै बच्चन के बेटवा।
हाँ, ये सुकई है, ये कौन है?
हाँ, वो बेटा यहाँ है बड़ा।
कौन?
हाँ,
अनिल कुमार,
बेटा अनिल कुमार बेटा, यो सब ना हुआ है बच्चा।
अनिल कुमार।
चलो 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 चलो
हाँ बच्चा, अम्मा
ये मां दे कान का वो कहाँ गया कुंडल वगैरह नहीं था?
घर चलो। थोड़ा ऊंचा बोलना पड़ता है ना।
वही
हाँ हाँ, ठीक है ठीक है, चलो अब मिल गए बस। भक्त भोलेनाथ और waheguru जी का और सब आशीर्वाद है।
अब तो बच्चा पर अरे।